ਚੱਲ ਭੱਜ ਚਲੀਏ।
ਚੱਲ ਭੱਜ ਚਲੀਏ।
ਜਿਵੇਂ ਜਿਵੇਂ ਰਹਿੰਦਾ ਪਰਛਾਵਾਂ ਤੁਹਾਡੇ ਨਾਲ,
ਉਵੇਂ ਨਾਲ ਨਾਲ ਚੱਲਿਆ ਕਰੂ।
ਹੋ ਜਿਵੇਂ ਜਿਵੇਂ ਰਹਿੰਦਾ
ਪਰਛਾਵਾਂ ਤੁਹਾਡੇ ਨਾਲ, ਉਵੇਂ ਨਾਲ ਨਾਲ ਚੱਲਿਆ ਕਰੂ। ਸਾਨੂੰ ਇੱਕ ਨਵਾਂ ਚੋਕਲੇਟੀ ਬੁਆਏ ਮਿਲਿਆ ਜੀ।
ਬਹੁਤ ਸੋਹਣਾ ਮੁੰਡਾ ਹੈ।
ਨਾਲ ਦੀ ਜਿਹੜੀ 30 ਸਾਲ ਪੁਰਾਣੀ ਦੁਸ਼ਮਣੀ ਸੀ ਸਾਡੇ ਨਾਲ।
ਆਹੋ, ਉਹ ਮੇਰੇ ਨਾਲ ਹੀ, ਹੋਰ ਕਿਤੇ ਹੋਣੀ।
ਤੇ ਉਹ ਫਿਰ ਮੈਨੂੰ ਪਿੰਡ ਵਾਲਿਆਂ ਪੰਪ ਪੰਪ ਦੇ ਦਿੱਤਾ ਵੀ ਜੇ ਨਹੀਂ ਵਿਆਹ ਹੁੰਦਾ ਤੇ ਭਜਾ ਲਿਆ, ਤੇ ਇਹਨਾਂ ਦਾ ਥੈਂਕਫੁਲ ਵੀ ਇਹ ਭੱਜਣ ਨੂੰ ਤਿਆਰ ਹੋ ਗਏ। ਮੈਂ ਮਾੜਾ ਜਿਹਾ ਇਸ਼ਾਰਾ ਹੀ ਕੀਤਾ, ਮੈਂ ਕਿੱਦਾਂ ਕਰਨਾ, ਆਂਦੇ ਡਨ ਆ।
ਤੇਰੇ ਵਰਗਾ ਹੱਥ।
ਚੱਲ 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 ਭੱਜ ਚੱਲੀਏ, ਚੱਲ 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 ਭੱਜ ਚੱਲੀਏ, ਚੱਲ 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 ਭੱਜ ਚੱਲੀਏ। ਦੇ ਨਾ ਐਡੀ ਕਾਸਟ ਨੂੰ ਇਕੱਠੇ ਕਰਕੇ ਲਿਆਣਾ ਹੈ ਨਾ, ਆਪਾਂ ਸਿਰਫ ਇੱਕੋ ਵਾਰੀ ਮੂੰਹ ਤੋਂ ਕਹਿੰਦੇ ਸੀਗੇ ਕਿ ਇਹ ਕਰੈਕਟਰ ਚਾਹੀਦਾ ਤੇ ਭਾਜੀ ਨੇ ਕਦੀ ਵੀ ਨਾ ਨਹੀਂ ਕੀਤੀ ਸਾਨੂੰ, ਤੇ ਉਸ ਗੱਲ ਲਈ ਆਪਾਂ ਬਹੁਤ ਥੈਂਕਫੁਲ ਹਾਂ।
ਨਹੀਂ, ਵੱਡਾ ਜਿਗਰਾ ਦਿਖਾਇਆ ਇਹਨਾਂ ਨੇ।
ਕਿਉਂਕਿ ਨਹੀਂ ਤਾਂ ਕਿਤੇ ਕਿਤੇ ਹੈ ਨਾ ਹੁੰਦਾ ਕਿ ਯਾਰ ਨਹੀਂ, ਛੋਟਾ ਬਜਟ ਦਾ ਕੋਈ ਆਰਟਿਸਟ ਲੈ ਲਓ। ਆਪਾਂ ਸਰ ਨੂੰ ਕਿਹਾ ਕਿ ਇਹ ਕਰੈਕਟਰ ਚਾਹੀਦਾ, ਭਾਜੀ ਨੇ ਇੱਕ ਵਾਰੀ ਨਹੀਂ ਨਾ ਕੀਤੀ, ਹਾਂ ਜੋ ਤੁਹਾਡਾ ਦਿਲ ਕਰਦਾ ਉਹ ਕਰੋ, ਤੇ ਉਹਦੇ ਲਈ ਆਪਾਂ ਬੜੇ ਥੈਂਕਫੁਲ ਆ ਭਾਜੀ ਦੇ, ਹੈ ਨਾ। ਇਦਾਂ ਦੇ ਪ੍ਰੋਡਿਊਸਰਾਂ ਦੀ ਸਾਡੀ ਇੰਡਸਟਰੀ ਨੂੰ ਬੜੀ ਲੋੜ ਹੈ ਤੇ ਇਹਨਾਂ ਨੂੰ ਜਿੰਦਾ ਰੱਖਣਾ ਆਪਾਂ, ਹੈ ਨਾ। ਤੁਸੀਂ ਸਪੋਰਟ ਕਰੋਗੇ।
ਨਹੀਂ, ਉੱਪਰ ਵਾਲਾ ਵੀ ਸੁਣਦਾ ਹੁੰਦਾ ਜਦੋਂ ਸੱਚੇ ਦਿਲ ਨਾਲ ਸੋਹਣਾ ਕੰਮ ਕੀਤਾ ਜਾਵੇ।
ਹੈ ਨਾ? ਮੀਡੀਆ ਦੇ ਰਾਹੀਂ ਜੇ ਤੁਸੀਂ ਸਪੋਰਟ ਕਰੋਗੇ ਤੇ ਇਦਾਂ ਦੇ ਪ੍ਰੋਡਿਊਸਰ ਹੋਰ ਵੀ ਫਿਰ ਆਣਗੇ ਔਰ ਵਧੀਆ ਵਧੀਆ ਫਿਲਮਾਂ ਬਣਨਗੀਆਂ। Thank you.
ਸਾਰੇ ਕਲਾਕਾਰਾਂ ਨੇ ਬੜਾ
ਅਸੀਂ ਕਿੰਨੇ ਦਿਨਾਂ ਤੋਂ ਸਾਡੀਆਂ ਬੀਬੀਆਂ ਹੈ ਚੱਲ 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 ਭੱਜ ਚੱਲੀਏ ਕਰ ਰਹੀਆਂ ਨੇ।
ਥੀਏਟਰ ਤੇ ਜਾਣ। ਸਾਡੇ ਰਾਈਟਰ ਸਾਹਿਬ ਤੇ ਡਾਇਰੈਕਟਰ ਸਾਹਿਬ ਨੇ ਬੜੀ ਮਿਹਨਤ ਕੀਤੀ ਹੈ ਤੇ ਕਲਾਕਾਰਾਂ ਨੇ ਬੜੀ ਮਿਹਨਤ ਕੀਤੀ ਹੈ। Please everybody go to
ਚੱਲ ਭੱਜ ਚਲੀਏ।
ਚੱਲ ਭੱਜ ਚਲੀਏ। ਇੰਦਰ ਭਾਜੀ, ਤੁਸੀਂ ਦੋ ਸ਼ਬਦ ਤੁਹਾਡੀ ਹੈ।
Thank you, thank you, thank you.
Thank you ਜੀ। ਸਾਨੂੰ ਇੱਕ ਨਵਾਂ ਚੋਕਲੇਟੀ ਬੁਆਏ ਮਿਲਿਆ ਜੀ।
ਬਹੁਤ ਸੋਹਣਾ ਮੁੰਡਾ ਹੈ, ਖੂਬਸੂਰਤ ਹੈ, ਜੱਚਦਾ ਹੈ ਸਕਰੀਨ ਤੇ, ਔਰ ਐਕਟ ਵੀ ਬਹੁਤ ਸੋਹਣਾ ਕੀਤਾ ਹੈ।
Thank you so much, ਤੁਸੀਂ ਸਾਰੇ ਆਏ ਇੱਥੇ ਸਾਡੀ ਮੂਵੀ ਪ੍ਰਮੋਟ ਕਰਨ। I hope ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੂ। ਆਪਣੇ ਪੇਰੈਂਟਸ ਨਾਲ, ਆਪਣੇ ਪਰਿਵਾਰ ਨਾਲ ਸਾਰੇ ਜਾਇਓ ਤੇ ਸਾਨੂੰ ਰਿਵਿਊ ਦਿਓ। ਤੇ ਮੇਰੀ ਡੈਬਿਊ ਹੈ, ਭਾਜੀ ਉਹਨਾਂ ਨੇ ਸਾਰਿਆਂ ਨੇ ਮੈਨੂੰ ਬਹੁਤ ਸਪੋਰਟ ਕੀਤੀ, ਸਰ ਨੇ ਵੀ। So thank you so much ਤੁਹਾਡਾ ਸਾਰਿਆਂ ਦਾ ਆਉਣ ਦਾ, ਤੇ ਸਾਨੂੰ ਸੱਚੇ ਰਿਵਿਊ ਦਿਓ ਤਾਂ ਕਿ ਅਸੀਂ ਅੱਗੇ ਹੋਰ ਬੈਟਰ ਕਰ ਸਕੀਏ। Inder Chahal ਦਾ ਗਾਣਾ ਮੈਂ ਪਹਿਲਾਂ ਗਾਇਆ ਹੀ ਆ ਵੀਰੇ।
ਦੋ ਲਾਈਨਾਂ, ਦੋ ਲਾਈਨਾਂ।
ਹਾਂਜੀ।
ਮੈਂ ਫਿਲਮ 'ਚ ਹੀ ਗਾਣਾ, ਉਹ ਗਾਣਾ, ਹੋ ਜਿਵੇਂ ਜਿਵੇਂ ਰਹਿੰਦਾ ਪਰਛਾਵਾਂ ਤੁਹਾਡੇ ਨਾਲ,
ਉਵੇਂ ਨਾਲ ਨਾਲ ਚੱਲਿਆ ਕਰੂ।
ਹੋ ਜਿਵੇਂ ਜਿਵੇਂ ਰਹਿੰਦਾ
ਪਰਛਾਵਾਂ ਤੁਹਾਡੇ ਨਾਲ, ਉਵੇਂ ਨਾਲ ਨਾਲ ਚੱਲਿਆ ਕਰੂ।
Thank you ਵੀਰੇ। ਬਸ ਹੁਣ ਆਈ ਖੜੋ।
Thank you ਜੀ, thank you, thank you.
Surinder ਭਾਈ ਬਹੁਤ ਕਾਮ ਪਰਸਨ ਨੇ ਸੱਚੀ।
Thank you, thank you ਸਾਰੇ ਮੀਡੀਆ ਦੇ ਬਹੁਤ ਬਹੁਤ ਦਿਲੋਂ ਸ਼ੁਕਰਾਨਾ, ਦਿਲੋਂ।
ਮਤਲਬ ਕੋਈ ਮਤਲਬ ਇਹ ਰਾਈਟਰ ਹੋ ਕੇ ਹਰ ਡੇਲੀ ਸੈੱਟ ਤੇ ਹੁੰਦੇ ਸੀ ਸਵੇਰੇ 7:30 ਤੋਂ ਪਹਿਲਾਂ।
ਨਹੀਂ, ਉਹ ਪਤਾ ਕੀ, ਬਾਉਂਡਿੰਗ ਵਧੀਆ ਹੋਵੇ, ਟੀਮ ਵਧੀਆ ਹੋਵੇ, ਉੱਥੇ ਦਿਲ ਵੀ ਕਰਦਾ। ਤੇ ਸਾਡਾ ਪਰਿਵਾਰ ਸੀਗਾ ਤੇ ਪਰਿਵਾਰ ਨੂੰ ਮਿਲਣ ਦਾ ਕਿਹਦਾ ਦਿਲ ਨਹੀਂ ਕਰਦਾ? ਤੇ
ਕਲੇਸ਼ ਇਹਨਾਂ ਤੋਂ ਪਾਇਆ, ਇਹਨਾਂ ਨੇ ਸ਼ੁਰੂ ਕੀਤਾ ਕਲੇਸ਼।
ਬੜਾ ਜੈਨੂਅਨ ਜਿਹਾ ਕਲੇਸ਼ ਸੀ।
ਸਭ ਨੂੰ ਫੜਿਆ ਵੀ ਇਹਨਾਂ ਨੇ।
ਵੀ ਨਾਲ ਦੀ ਜਿਹੜੀ 30 ਸਾਲ ਪੁਰਾਣੀ ਦੁਸ਼ਮਣੀ ਸੀ ਤੁਹਾਡੇ ਨਾਲ।
ਆਹੋ, ਉਹ ਮੇਰੇ ਨਾਲ ਹੀ, ਹੋਰ ਕਿਧਰੇ ਹੋਣੇ?
ਤੇ ਉਹ ਫਿਰ ਮੈਨੂੰ ਪਿੰਡ ਵਾਲਿਆਂ ਪੰਪ ਪੰਪ ਦੇਤਾ ਵੀ ਜੇ ਨਹੀਂ ਵਿਆਹ ਹੁੰਦਾ ਤੇ ਭਜਾ ਲਿਆ, ਤੇ ਇਹਨਾਂ ਦਾ ਥੈਂਕਫੁਲ ਵੀ ਇਹ ਭੱਜਣ ਨੂੰ ਤਿਆਰ ਹੋ ਗਏ। ਮੈਂ ਮਾੜਾ ਜਿਹਾ ਇਸ਼ਾਰਾ ਹੀ ਕੀਤਾ, ਮੈਂ ਕਿੱਦਾਂ ਕਰਨਾ, ਆਂਦੇ ਡਨ ਆ।
ਤੇਰੇ ਵਰਗਾ ਹਾਸੇ ਵੰਡਣ ਵਾਲਾ, ਹਾਸੇ ਵੰਡਣ ਵਾਲਾ ਬੰਦਾ ਤਾਂ ਪੱਟ ਹੀ ਲੈਂਦਾ।
ਤਾਂ ਕਰਕੇ ਇਦਾਂ ਦਾ ਮਾਹੌਲ ਜਿਹਾ ਕ੍ਰੀਏਟ ਹੋ ਗਿਆ। ਉਦੋਂ ਬਾਅਦ ਫਿਰ ਗੰਡਾਸੀਆਂ ਟਕਵੇ ਖੜਕਦੇ ਰਹੇ ਆ।
ਰਾਜ ਮੈਡਮ ਸਾੜੀ ਪਾ ਕੇ ਆਏ ਨੇ ਪਹਿਲੀ ਵਾਰ।
ਸਰਦਾਰ ਸਾਹਿਬ ਕਿੱਥੇ ਖੜੇ ਨੇ? ਓਏ ਓਏ ਓਏ, ਸਰਦਾਰ ਸਾਹਿਬ ਕਿੱਥੇ ਨੇ? ਦੂਰ ਨੇ ਹਾਂ।
ਤੁਸੀਂ ਥੋੜਾ ਨਾਰੀ ਸ਼ਕਤੀ ਬਾਰੇ ਤਾਂ ਕੁਝ ਕਹੋ।
ਨਾਰੀ ਸ਼ਕਤੀ ਜ਼ਿੰਦਾਬਾਦ।
ਬਿਲਕੁਲ ਬਿਲਕੁਲ।
ਪੰਜਾਬ ਦੀ ਪਹਿਲੀ ਕੁੜੀ ਹੈ ਜਿਹਨੇ ਸਪੋਰਟਸ ਬੂਟ ਪਾ ਕੇ ਵਿਆਹ ਕਰਵਾਇਆ ਵਾ।
ਬਹੁਤ balance।
ਉਹ ਸ਼ੂਜ਼ ਵਾਲਾ ਕਿੱਥੇ ਗਿਆ? ਬੜਾ ਬੰਦਾ ਜਿਹੜਾ
ਉਹਦੇ ਸਾਰੀ ਫਿਰ ਉਹਨੂੰ ਬੂਟ ਹੀ ਨਹੀਂ ਮਿਲਦੇ।
ਹਾਂਜੀ।
ਉਹਨੂੰ ਬੂਟ ਹੀ ਨਹੀਂ ਮਿਲਦੇ।
ਇਹ ਨਹੀਂ ਭਾਜੀ ਸੀਗੇ ਕਿਤੇ ਚਲ ਗਏ।
ਪੂਰਾ ਸਪੋਰਟ। ਬਿਲਕੁਲ ਜੀ, ਬਿਲਕੁਲ। ਹਾਂ, ਤੁਸੀਂ ਸਾਨੂੰ ਉੱਪਰ ਲੈ ਕੇ ਜਾਣਾ ਜੀ, ਜਿਹੜੀ ਗੱਲ ਹੈ, ਬਿਲਕੁਲ।
ਬਾਕੀ Inder Chahal ਬਾਈ ਹੋਣਾਂ ਦੀ ਫਸਟ ਫਿਲਮ ਸੀਗੀ।
ਤੁਸੀਂ ਅਜੇ ਕੈਮਰਾ ਇਸ ਤਰ੍ਹਾਂ ਨਹੀਂ ਘੁਮਾ ਰਹੇ, ਬਹੁਤ ਪਿਆਰ ਦਿਖਾ ਰਹੇ।
ਭਾਜੀ ਹੋਣਾ ਪੂਰੀ ਯੈਸ ਕਰਾਈ ਆ। ਗੁਰੂ ਸਾਹਿਬ ਕਿਰਪਾ ਕਰਨ ਵੀ।
ਬਹੁਤ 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 ਸ਼ੁਕਰੀਆ ਅੱਜ।
ਸੈੱਟ ਤੇ ਬਹੁਤ ਬਹੁਤ ਜ਼ਿਆਦਾ।
ਸੋ ਬਹੁਤ ਘੈਂਟ ਫਿਲਮ ਬਣੀ ਹੈ, ਤੁਸੀਂ ਸਾਰੇ ਜਣੇ ਨੇ ਆ ਕੇ ਜ਼ਰੂਰ ਵੇਖਣੀ।
ਅੱਜ ਮੇਰਾ ਸਿਰ ਵੀ, ਦਿਲ ਵੀ ਝੁਕੀ ਜਾਂਦਾ ਪ੍ਰੈਸ ਸਾਹਮਣੇ। ਨਹੀਂ ਅਸੀਂ ਐਵੇਂ ਕਹਿੰਦੇ ਹਾਂ, ਨਹੀਂ ਪ੍ਰੈਸ ਇਦਾਂ ਦੀ ਹੁੰਦੀ ਹੈ, ਪ੍ਰੈਸ ਇਦਾਂ ਦੀ ਹੁੰਦੀ ਹੈ, ਪ੍ਰੈਸ ਇਦਾਂ ਦੀ ਵੀ ਹੁੰਦੀ ਹੈ, ਖੜੀ ਰਹਿੰਦੀ ਹੈ, ਖੜੀ ਰਹਿੰਦੀ ਹੈ।
ਸਾਡੇ
ਆਹ ਕਲੈਪਿੰਗ ਚੰਡੀਗੜ੍ਹ ਦੀ।
ਮੈਂ ਕਿਹਾ ਸਾਡੇ ਕਮੈਂਟ ਛੱਡੋ, ਤੁਸੀਂ ਫਿਲਮ ਦੇਖ ਕੇ ਆਏ ਤੇ ਫਿਰ ਤੁਸੀਂ ਕਮੈਂਟ।
ਸਹੀ ਗੱਲ।
ਆਹੋ।
ਉਹ ਜ਼ਰੂਰ ਦੱਸਿਓ ਕਿਵੇਂ ਲੱਗੀ।
Thank you so
ਚਲੋ।